ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਵਿਦੇਸ਼ੀ ਧਰਤੀ ਤੇ ਵਸੇ ਪੰਜਾਬੀਆਂ ਦਾ ਪੰਜਾਬ ਦੀ ਤਰੱਕੀ ਵਿੱਚ ਬਹੁਤ ਵੱਡਾ ਯੋਗਦਾਨ ਹੈ, ਚਾਹੇ ਉਹ ਖੇਡਾਂ ਦਾ ਖੇਤਰ ਹੋਵੇ ਜਾਂ ਫਿਰ ਸਿੱਖਿਆ ਦਾ ਖੇਤਰ ਹੋਵੇ। ਪ੍ਰਵਾਸੀ ਪੰਜਾਬੀਆਂ ਨੇ ਹਮੇਸ਼ਾ ਅੱਗੇ ਹੋ ਕੇ ਆਪਣਾ ਯੋਗਦਾਨ ਪਾਇਆ। ਕਪੂਰਥਲਾ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਮਾਧੋ ਝੰਡਾ ਵਿਖੇ ਸਰਕਾਰੀ ਪ੍ਰਾਇਮਰੀ ਸਕੂਲ ਦੀ ਨੁਹਾਰ ਬਦਲਣ ਲਈ ਹੁਣ ਪਿੰਡ ਦੇ ਪ੍ਰਵਾਸੀ ਪੰਜਾਬੀ ਅੱਗੇ ਆਏ ਹਨ ਅਤੇ ਸਕੂਲ ਨੂੰ ਖੁੱਲ੍ਹਾ ਕਰਨ ਵਾਸਤੇ ਜ਼ਮੀਨ ਦਾਨ ਵਿੱਚ ਦਿੱਤੀ ਗਈ ਅਤੇ ਸਹਾਇਤਾ ਵੀ ਦਿੱਤੀ ਗਈ। ਪਿੰਡ ਦੀ ਪੰਚਾਇਤ ਤੇ ਸਕੂਲ ਸਟਾਫ ਵੱਲੋਂ ਸਮੂਹ ਪ੍ਰਵਾਸੀ ਪੰਜਾਬੀਆਂ ਦਾ ਧੰਨਵਾਦ ਕੀਤਾ ਗਿਆ।
ਮੈਂ ਮਨੋਹਰ ਲਾਲ, ਅ, ਅਧਿਆਪਕ, ਸਰਕਾਰੀ ਪ੍ਰਾਇਮਰੀ ਸਕੂਲ ਮਾਧੋ ਝੰਡਾ। ਅੱਜ ਮੈਂ ਵਿਸ਼ੇਸ਼ ਧੰਨਵਾਦ ਕਰਦਾ ਵਾਂ ਅ, ਇਸ ਪਿੰਡ ਦੀ ਪੰਚਾਇਤ ਦਾ, ਜਿਨ੍ਹਾਂ ਨੇ ਕਿ ਇਸ ਸਕੂਲ ਨੂੰ ਅ, ਲਗਭਗ ਚਾਰ ਤੋਂ ਪੰਜ ਮਰਲੇ ਜਿਹੜੀ ਹੈ ਜ਼ਮੀਨ ਦਾਨ ਕੀਤੀ ਹੈ। ਉਸ ਲਈ ਇਹਨਾਂ ਦਾ ਸਭ ਦਾ, ਬੱਚਿਆਂ ਵੱਲੋਂ, ਸਾਰੇ ਅਧਿਆਪਕਾਂ ਵੱਲੋਂ ਮੈਂ ਧੰਨਵਾਦੀ ਹਾਂ ਇਹਨਾਂ ਦਾ। ਇਹਨਾਂ ਵਿੱਚ ਵਿਸ਼ੇਸ਼ ਯੋਗਦਾਨ ਜਿਹੜਾ ਵਾ ਇਸ ਪਿੰਡ ਦੇ ਵਿਸ਼ੇਸ਼ ਸੱ- ਸੱਜਣਾ ਦਾ ਰਿਹਾ, ਜਿਨ੍ਹਾਂ ਵਿੱਚ ਸਰਵ- ਸਵਰਨ ਸਿੰਘ ਯੂਕੇ, ਉਹਨਾਂ ਦੀ ਪਤਨੀ ਸਰਦਾਰਨੀ ਸ਼ਿੰਦਰ ਕੌਰ ਯੂਕੇ, ਸਰਦਾਰ ਮਹਿੰਦਰ ਸਿੰਘ ਯੂਕੇ ਸਨ of Harbans Singh, ਉਹਨਾਂ ਵੱਲੋਂ ਵੀ ਵਿਸ਼ੇਸ਼ ਯੋਗਦਾਨ ਦਿੱਤਾ ਗਿਆ। ਬੁੱਧ ਸਿੰਘ U S A son of Gurdeep Singh Chahal, ਲਗਭਗ ਚਾਰ ਮਰਲੇ ਇਹਨਾਂ ਨੇ ਜ਼ਮੀਨ ਦਾਨ ਕੀਤੀ ਹੈ ਜੀ। ਵਿਸ਼ੇਸ਼ ਧੰਨਵਾਦ ਬਖਸ਼ੀਸ਼ ਕੌਰ ਜੀ ਦਾ, ਜਿਨ੍ਹਾਂ ਨੇ ਕਿ ਇਸ ਜ਼ਮੀਨ ਨੂੰ ਸਕੂਲ ਦੇ ਸਪੁਰਦ ਕਰਨ ਲਈ ਕਾਫੀ ਸਹਿਯੋਗ ਕੀਤਾ। ਉਸ ਤੋਂ ਬਾਅਦ ਅ, ਸਰਦਾਰ ਮਨਜੀਤ ਸਿੰਘ ਸਰਪੰਚ, ਜੋ ਕਿ ਮੌਜੂਦਾ ਸਰਪੰਚ ਹਨ ਪਿੰਡ ਦੇ, ਉਹਨਾਂ ਵੱਲੋਂ ਵੀ ਡੇਢ ਮਰਲਾ ਸਕੂਲ ਨੂੰ ਦਾਨ ਕੀਤਾ ਗਿਆ ਵਾ। ਉਹਨਾਂ ਲਈ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਕੂਲ ਵੱਲੋਂ। ਸਰਦਾਰ ਮੰਗਲ ਸਿੰਘ, ਉਹਨਾਂ ਦੀ ਪਤਨੀ ਸੁਰਜੀਤ ਕੌਰ ਯੂ ਐਸ ਏ, ਸਰਦਾਰ ਅ, ਇਹਨਾਂ ਦੇ ਪਿਤਾ ਜੀ ਦਾ ਨਾਮ ਅ, ਸਰਦਾਰ ਮੋਹਨ ਸਿੰਘ ਚਾਹਲ, ਜਿਨ੍ਹਾਂ ਵੱਲੋਂ ਸਕੂਲ ਨੂੰ ਅ, ਜੀ ਇਕਹੱਤਰ ਹਜ਼ਾਰ ਰੁਪਏ ਜਿਹੜੇ ਕਿ ਅ, ਦਾਨ ਕੀਤੇ ਗਏ ਆ, ਜਿਨ੍ਹਾਂ ਲਈ ਅਸੀਂ ਸਕੂਲ ਵੱਲੋਂ ਉਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਤੇ ਹਾਜ਼ਰ ਪੰਚਾਇਤ ਮੈਂਬਰਾਂ ਅਤੇ ਨਗਰ ਨਿਵਾਸੀਆਂ ਦਾ ਵੀ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਸਾਡੇ ਸੱਦੇ ਤੇ ਛੋਟੇ ਜਿਹੇ ਤੇ ਉਹ ਇੱਥੇ ਪਹੁੰਚੇ ਆ, ਤੇ ਵਿਸ਼ੇਸ਼ ਤੌਰ ਤੇ ਸਰਦਾਰ ਸਵਰਨ ਸਿੰਘ ਜੀ ਦਾ, ਜਿਹੜੀ ਕਿ ਆਉਣ ਵਾਲੇ ਸਮੇਂ 'ਚ ਸਕੂਲ ਨੂੰ ਲਾਇਬ੍ਰੇਰੀ ਵੀ ਡੋਨੇਟ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਸਨ। ਅਸੀਂ ਸਮੂਹ ਨਗਰ ਪੰਚਾਇਤ ਦਾ, ਸਰਪੰਚ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਕੂਲ ਮਾਧੋ ਝੰਡਾ ਦੀ ਸਕੂਲ ਮੁਖੀ ਸ਼੍ਰੀਮਤੀ ਜੋਤਾਂ ਬਾਈ ਹਾਂ। ਹਾਂਜੀ, ਮੈਂ ਅੱਜ ਇਸ ਪਲ ਦੀ ਬਹੁਤ ਖੁਸ਼ੀ ਹੈ, ਜਿਹੜਾ ਆਪਣੇ ਸਰਦਾਰ ਸਰਪੰਚ ਸਾਹਿਬ ਮਨਜੀਤ ਸਿੰਘ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੇ ਸਰ- ਸਰਦਾਰ ਸਵਰਨ ਸਿੰਘ ਚਾਹਲ, ਜਿਹਨੇ ਐਨ ਆਰ ਏ ਪਹਿਲਾਂ ਤੋਂ ਹੀ ਕਾਫੀ ਜ਼ਿਆਦਾ ਇਹਨਾਂ ਸਕੂਲ ਵਿੱਚ ਬਹੁਤ ਜ਼ਿਆਦਾ ਸਹਿਯੋਗ ਕੀਤਾ ਹੈ, ਤੇ ਆਪਣੇ ਪਿੰਡ ਦੇ ਬਾਕੀ ਪਤਵੰਤੇ ਸੱਜਣ, ਇਹਨਾਂ ਨੇ ਪਹਿਲਾਂ ਤੋਂ ਵੀ ਤੇ ਆਉਣ ਵਾਲੇ ਸਮੇਂ ਲਈ ਵੀ ਸਾਡੇ ਸਕੂਲ ਲਈ ਬਹੁਤ ਕੁਝ ਕਰਨ ਲਈ ਤੇ ਇਹਨਾਂ ਨੇ ਯੋਗ ਉਪਰਾਲੇ ਕਰਨ ਲਈ ਕੀਤੇ ਹੈਗੇ ਨੇ। ਤੇ ਆਪਣੇ ਸਰਦਾਰ ਭੁਪਿੰਦਰ ਸਿੰਘ ਜੀ, ਜਿਹੜੇ ਕਿ ਪੰਚ ਨੇ, ਇਹਨਾਂ ਨੇ ਪਹਿਲਾਂ ਵੀ ਤੇ ਅੱਜ ਵੀ ਵੀ ਵਾਅਦਾ ਕੀਤਾ ਤੇ ਕੁਛ ਪੈਲੀ ਵੀ ਦਿੱਤੀ ਹੈ। ਸਾਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਕਿ ਬੱਚਿਆਂ ਲਈ ਆਉਣ ਵਾਲੇ ਟਾਈਮ ਚੰਗਾ। ਹਾਂਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਜਿਹੜੀ ਜ਼ਮੀਨ ਹੈ ਜੀ, ਅਸੀਂ ਇਕੱਲਿਆਂ ਨੇ ਨਹੀਂ ਜੀ, ਸਾਡੇ ਨਾਲ ਸਰਪੰਚ ਮਨਜੀਤ ਸਿੰਘ ਜੀ, ਉਹਨਾਂ ਨੇ ਵੀ ਡੇਢ ਮਰਲਾ ਡੋਨੇਟ ਕੀਤੀ ਹੈ ਔਰ ਚਾਰ ਮਰਲੇ ਸਾਡੀ ਜਾਣੀ ਬੁੱਧ ਸਿੰਘ ਚਾਹਲ ਯੂ ਐਸ ਏ ਤੋਂ, ਉਹਨਾਂ ਨੇ ਡੋਨੇਟ ਕੀਤੀ ਹੈ ਜੀ। ਤੇ ਇਹ ਜਿਹੜੀ ਜ਼ਮੀਨ ਹੈ, ਇਸ ਕਰਕੇ ਡੋਨੇਟ ਕੀਤੀ ਹੈ ਕਿਉਂਕਿ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਖੇਡਣ ਵਾਸਤੇ ਥੋੜ੍ਹੀ ਪ੍ਰੋਬਲਮ ਆ ਰਹੀ ਸੀ, ਉਸ ਵਾਸਤੇ ਇਹ ਡੋਨੇਟ ਕੀਤੀ ਗਈ ਹੈ। ਔਰ ਅਸੀਂ ਵਾਅਦਾ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਹਿੰਦੀਆਂ ਮੁਸ਼ਕਲਾਂ ਜੋ ਬਰਾਂਡਾ ਜਾਂ ਲਾਇਬ੍ਰੇਰੀ, ਜਿੱਦਾਂ ਦੱਸਿਆ ਸਰਦਾਰ ਸਰਵਣ ਸਿੰਘ ਜੀ ਹੁਣੀ, ਉਹ ਕਰਨਗੇ ਤੇ ਬਾਕੀ ਹੋਰ ਬਈ ਐਨ ਆਰ ਆਈਆਂ ਨੂੰ ਅਪੀਲ ਕਰਾਂਗੇ ਕਿ ਉਹ ਸਾਡੇ ਨਾਲ ਇਹ ਸਮਰਥਨ ਕਰਨਗੇ ਜੀ। ਧੰਨਵਾਦ।
ਤਾਂ ਆਪਾਂ ਦੇਖਦੇ ਕਿ ਐਨ ਆਰ ਆਈ ਹੋਰ ਚੀਜ਼ ਤੇ ਪੈਸਾ ਖਰਚ ਕਰਦੇ, ਤੁਸੀਂ ਬਿਲਕੁਲ ਸਹੀ ਜੜ ਫੜੀ ਹੈਗੀ।
ਇਹ ਨਹੀਂ ਜੀ, ਇਹ ਇਹ ਸਾਡੇ ਪਿੰਡ ਦਾ ਵੈਸੇ ਪਹਿਲਾਂ ਤੋਂ ਹੀ ਇਦਾਂ ਦਾ ਰਿਹਾ, ਉਹ ਗੁਰਦੁਆਰਾ ਸਾਹਿਬ ਹੋਵੇ ਜਾਂ ਕੋਈ ਕਬੱਡੀ ਟੂਰਨਾਮੈਂਟ ਹੋਵੇ ਜਾਂ ਸਕੂਲ ਦਾ ਕੋਈ ਵੀ ਕੰਮ ਹੋਵੇ, ਉਹਦੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਇਦਾਂ ਦੀ ਕੋਈ ਗੱਲ ਨਹੀਂ ਜੀ।
ਕੀ ਤੁਹਾਡਾ ਮੈਸੇਜ ਹੈਗਾ ਪਿੰਡ ਵਾਸੀਆਂ ਨੂੰ?
ਸਾਡਾ ਪਿੰਡ ਵਾਸੀਆਂ ਨੂੰ ਮੈਸੇਜ ਇਹ ਹੈ ਜੀ, ਪਿੰਡ ਵਾਸੀ ਇਕੱਠੇ ਹੋ ਕੇ ਜਿੱਦਾਂ ਇਸ ਵਾਰ ਪ- ਪਿੰਡ ਦੀ ਜਿਹੜੀ ਪੰਚਾਇਤ ਆ, ਉਹ ਸਰਬਸੰਮਤੀ ਨਾਲ ਚੁਣੀ ਗਈ ਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਜਿਹੜੇ ਕਾਰਜ ਨੇ, ਜਿਹੜੇ ਅਧੂਰੇ ਕਾਰਜ ਆ, ਉਹ ਪੂਰੇ ਕੀਤੇ ਜਾਣਗੇ, ਉਹ ਵੀ ਸਰਬਸੰਮਤੀ ਦੇ ਨਾਲ ਔਰ ਮਿਲ ਜੁਲ ਕੇ ਇਹ ਸਾਰਾ ਪਿੰਡ ਜਿਹੜਾ ਇਹ ਸਾਡਾ ਇਹ ਕਾਰਜ ਪੂਰੇ ਕਰੂਗਾ, ਉਹ ਚਾਹੇ ਸਕੂਲ ਦਾ ਹੋਵੇ, ਗੁਰਦੁਆਰੇ ਦਾ ਹੋਵੇ ਜਾਂ ਸ਼ਮਸ਼ਾਨ ਘਾਟ ਦਾ, ਪਿੰਡ ਦੀਆਂ ਗਲੀਆਂ ਨਾਲੇ ਦਾ ਕੋਈ ਵੀ ਹੋਵੇ ਜੀ।
ਪੰਜਾਬ ਸਰਕਾਰ ਸੂਬੇ ਵਿੱਚ ਨਸ਼ੇ ਦੇ ਖਾਤਮੇ ਵਾਸਤੇ ਵੱਡੀ ਪੱਧਰ ਤੇ ਮੁਹਿੰਮ ਚਲਾ ਰਹੀ ਹੈ। ਇਸ ਦੇ ਤਹਿਤ ਪੰਜਾਬ ਪੁਲਿਸ ਵੱਲੋਂ ਸੂਬੇ ਭਰ ਵਿੱਚ ਨਸ਼ਾ ਤਸਕਰਾਂ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਨਾਂ ਦੀਆਂ ਨਸ਼ੇ ਤੋਂ ਕਮਾਏ ਪੈਸੇ ਨਾਲ ਬਣਾਈਆਂ ਗਈਆਂ ਜਾਇਦਾਦਾਂ ਤੇ ਬੁਲਡੋਜ਼ਰ ਚਲਾਇਆ ਜਾ ਰਿਹਾ ਹੈ। ਪੁਲਿਸ ਵੱਲੋਂ ਲਗਾਤਾਰ ਸਰਚ ਅਭਿਆਨ ਚਲਾ ਕੇ ਨਸ਼ਾ ਤਸਕਰਾਂ ਨੂੰ ਨੱਥ ਪਾਈ ਜਾ ਰਹੀ ਹੈ। ਉਹਨਾਂ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਚੋਂ ਬਾਹਰ ਕੱਢਣ ਲਈ ਇੱਕੋ ਇੱਕ ਰਾਸਤਾ ਖੇਡਾਂ ਹਨ ਅਤੇ ਸਰਕਾਰ ਨੂੰ ਚਾਹੀਦਾ ਕਿ ਨੌਜਵਾਨਾਂ ਨੂੰ ਖੇਡਾਂ ਵਾਲੇ ਪਾਸੇ ਤੋਰਨ ਲਈ ਹੋਰ ਉਸਾਰੂ ਕਦਮ ਚੁੱਕਣੇ ਚਾਹੀਦੇ ਹਨ।
ਦੇਖੋ ਜੀ, ਪੰਜਾਬ ਸਰਕਾਰ ਨੇ ਜਿਹੜੇ ਖਾਸ ਤੌਰ ਤੇ ਵੱਡੇ ਦੋ ਕੰਮ ਕੀਤੇ ਨੇ। ਇੱਕ ਤੇ ਜਿਹੜਾ ਧਰਤੀ ਦੇ ਪਾਣੀ ਨੂੰ ਬਚਾ ਲਿਆ। ਪਾਣੀ ਦਾ ਪੱਧਰ ਜਿਹੜਾ ਨੀਵਾਂ ਜਾ ਰਿਹਾ ਸੀ, ਹਰ ਸਾਲ ਪੰਜ ਸੱਤ ਫੁੱਟ ਨੀਵਾਂ ਜਾਂਦਾ ਸੀ, ਉਹ ਅੱਜ ਉੱਪਰ ਆਉਣਾ ਸ਼ੁਰੂ ਹੋ ਗਿਆ, ਨੰਬਰ ਇੱਕ ਤੇ ਕੰਮ। ਔਰ ਦੂਜਾ ਜਿਹੜਾ ਆ ਨਸ਼ਿਆਂ ਦੇ ਖਿਲਾਫ ਇੱਕ ਐਕਸ਼ਨ ਵੱਡਾ ਲੈ ਰਹੇ ਆ ਤੇ ਇਹ ਸ਼ਲਾਘਾਯੋਗ ਹੈ, ਇਹਦੀ ਜਿੰਨੀ ਵੀ ਤਾਰੀਫ ਕਰ ਲਓ ਉਹ ਘੱਟ ਹੈ। ਦੇਖੋ, ਅਹ ਇਹਨਾਂ ਲੋਕਾਂ ਨੇ ਲੱਖਾਂ ਘਰ ਬਰਬਾਦ ਕਰ ਦਿੱਤੇ, ਲੱਖਾਂ ਬੱਚੇ ਮਾਰ ਦਿੱਤੇ, ਲੋਕਾਂ ਦੀ ਸ਼ਾਂਤੀ ਜਿਹੜੀ ਹੈ, ਘਰਾਂ ਦੀ ਸ਼ਾਂਤੀ ਇਹਨਾਂ ਨੇ ਖੋਹ ਲਈ ਔਰ ਇਹਨਾਂ ਨੇ ਪੰਜਾਬ ਦੀ ਬਦਨਾਮੀ ਦੁਨੀਆ ਭਰ ਦੇ ਵਿੱਚ ਕਰਾਈ ਹੈ। ਸੋ ਇਹੋ ਜਿਹੇ ਜਿਹੜੇ ਸਮਗਲਰ ਵੱਡੇ ਨੇ, ਦੇਖੋ ਹੁਣ ਦੋ ਕੰਮ ਕਰਨੇ ਚਾਹੀਦੇ ਨੇ। ਇੱਕ ਤੇ ਜਿਹੜੇ ਨਸ਼ੇ ਕਰਦੇ ਨੇ ਉਹਨਾਂ ਨੂੰ ਹੁਣ ਠੀਕ ਕਰਨ ਲਈ, ਜਿਹੜੇ ਬੱਚੇ ਲੱਗ ਗਏ ਨੇ ਉਹਨਾਂ ਦਾ ਇਲਾਜ ਪ੍ਰੋਪਰ ਹੋਵੇ, ਉਹਦੇ ਲਈ ਇੰਤਜ਼ਾਮ ਜਿਹੜਾ ਸਰਕਾਰ ਕਰਨੀ ਕਰਨਾ ਚਾਹੀਦਾ। ਮੈਂ ਵੀ ਇਹ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਉਹਨਾਂ ਦਾ ਇੰਤਜ਼ਾਮ ਕਰੀਏ, ਉਹਨਾਂ ਨੂੰ ਬੜਾ ਸੋਹਣਾ ਇਲਾਜ ਦੇ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਮੁੱਖ ਧਾਰਾ 'ਚ ਲਈਏ। ਤੇ ਜਿਹੜੇ ਵੱਡੇ ਸਮਗਲਰ ਨੇ, ਜਿਨ੍ਹਾਂ ਲੋਕਾਂ ਦੇ ਬੱਚੇ ਮਾਰੇ ਨੇ, ਸਭ ਨੂੰ ਪਤਾ ਹੈ ਵੀ ਵੱਡੇ ਸਮਗਲਰ ਕਿਹੜੇ ਨੇ। ਦਸ ਕੁ ਜਣਿਆਂ ਨੂੰ ਤਾਂ ਗੋਲੀ ਮਾਰ ਦੇਣੀ ਚਾਹੀਦੀ ਹੈ, ਮਾਰ ਦੇਣਾ ਚਾਹੀਦਾ ਇਹਨਾਂ ਬੰਦਿਆਂ ਨੂੰ, ਇਹਨਾਂ ਨੂੰ ਜੀਣ ਦਾ ਕੋਈ ਹੱਕ ਹੀ ਨਹੀਂ ਹੈ ਇਹਨਾਂ।
ਤੇ ਬੇਸ਼ੱਕ ਕਈ ਵਾਰੀ ਕਹਿੰਦੇ ਨੇ ਜੀ ਇਹ ਗੈਰ ਕਾਨੂੰਨੀ ਹੈ, ਜਦੋਂ ਕੁੱਤੇ ਹਲਕ ਜਾਣ ਤੇ ਬੱਚਿਆਂ ਨੂੰ ਨੋਚ ਰਹੇ ਨੋਚ ਕੇ ਖਾ ਰਹੇ ਆ, ਤੇ ਉਹਨਾਂ ਨੂੰ ਜਿਉਣ ਦਾ ਹੱਕ ਨਹੀਂ, ਉਹਨਾਂ ਨੂੰ ਗੋਲੀ ਮਾਰ ਦੇਣੀ ਚਾਹੀਦੀ ਹੈ। ਸੋ ਮੇਰਾ ਤੇ ਇਹ ਹੈ ਕਿ ਜੇ ਮੈਨੂੰ ਕਹਿਣ ਤੇ ਮੈਂ ਗੋਲੀ ਮਾਰ ਦੂੰਗਾ ਇਹਨਾਂ ਬੰਦਿਆਂ ਨੂੰ।
ਚੀਮਾ ਸਾਹਿਬ, ਕੀ ਸਰਕਾਰ ਲੇਟ ਨਹੀਂ ਜਾਂਦੀ?
ਲੇਟ ਹੈ, ਮੇਰੇ ਹਿਸਾਬ ਨਾਲ ਲੇਟ ਹੈ। ਇਹ ਪਹਿਲਾਂ ਹੀ ਕਰਨਾ ਚਾਹੀਦਾ ਸੀਗਾ, ਇਹਦੇ ਵਿੱਚ ਹੋਰ ਕਈ ਕੰਮ ਕਰਨ ਵਾਲੇ ਨੇ। ਮੈਂ ਹਮੇਸ਼ਾ ਕਹਿੰਦਾ, ਇੱਕ ਤੇ ਇਹਨਾਂ ਖਿਲਾਫ ਸਖਤ ਐਕਸ਼ਨ, ਜਿੰਨੀ ਪ੍ਰਾਪਰਟੀ ਬਣਾਈ ਹੈ ਉਹਨੂੰ ਤਬਾਹ ਕਰ ਦੇਣਾ ਚਾਹੀਦਾ, ਉਹਨੂੰ ਜ਼ਬਤ ਕਰ ਲੈਣਾ ਚਾਹੀਦਾ, ਜਿੰਨਿਆਂ ਲੋਕਾਂ ਨੇ ਵੇਚ-ਵੇਚ ਕੇ ਪ੍ਰਾਪਰਟੀਆਂ ਬਣਾਈਆਂ ਨੇ, ਚਿੱਟਾ ਵੇਚ-ਵੇਚ ਕੇ, ਲੋਕਾਂ ਦੇ ਬੱਚੇ ਮਾਰ-ਮਾਰ ਕੇ। ਔਰ ਦੂਸਰਾ ਜਿਹੜਾ ਹੁਣ ਕੀ ਕੰਮ ਕਰਨ ਵਾਲਾ ਕਿ ਬੱਚਿਆਂ ਨੂੰ ਜਿਸ ਤਰ੍ਹਾਂ ਮੈਂ ਹੁਣ ਟੂਰਨਾਮੈਂਟ ਕਰਵਾ ਰਿਹਾ, ਖੇਡਾਂ ਪ੍ਰਤੀ ਪ੍ਰੇਰਿਤ ਕਰਕੇ ਉਹਨਾਂ ਨੂੰ ਖੇਡ ਦੇ ਮੈਦਾਨਾਂ ਦੇ ਵਿੱਚ ਲਿਆਉਣਾ ਚਾਹੀਦਾ, ਉਹਨਾਂ ਨੂੰ ਕੋਈ ਨਾ ਕੋਈ ਰੁਜ਼ਗਾਰ ਦਾ ਇੰਤਜ਼ਾਮ ਜਿਹੜਾ ਉਹ ਕਰਨਾ ਚਾਹੀਦਾ, ਸੋ ਤਾਂ ਕਿ ਬੱਚੇ ਪੜ੍ਹਾਈ ਵੱਲ ਪ੍ਰੇਰਿਤ ਕਰਨਾ ਚਾਹੀਦਾ, ਤਾਂ ਕਿ ਵਿਹਲੇ ਰਹਿ ਕੇ ਜਿਹੜੇ ਪੁੱਠੇ ਕੰਮ 'ਚ ਵਿਚਾਰੇ ਲਾ ਲੈਂਦੇ ਨੇ, ਇਹ ਸਮਗਲਰ ਖੁਦ ਲਾਉਂਦੇ ਨੇ, ਕਿਉਂਕਿ ਉਹਨਾਂ ਦੀ ਸੇਲ ਵੱਧਦੀ ਆ, ਉਹਨਾਂ ਦੀ ਗਾਹਕੀ ਵੱਧਦੀ ਆ, ਤੇ ਇਹ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਲਾ ਕੇ ਉਦੋਂ ਬਾਅਦ ਬੱਚੇ ਆ ਲੁੱਟਾਂ ਖੋਹਾਂ ਕਰਨ ਲੱਗ ਜਾਂਦੇ ਨੇ, ਚੋਰੀਆਂ ਕਰਨ ਲੱਗ ਜਾਂਦੇ ਨੇ, ਚੇਨ ਸਨੈਚਿੰਗ ਕਰਦੇ ਨੇ, ਕਈ ਕੁਛ ਪੁੱਠੇ ਕੰਮ ਕਰਦੇ ਨੇ। ਇਹਦੇ ਨਾਲ ਸਾਰੇ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਗਿਆ, ਲੋਕਾਂ ਦਾ ਘਰੋਂ ਬਾਹਰੋਂ ਨਿਕਲਣਾ ਦੁੱਭਰ ਹੋ ਗਿਆ। ਸੋ ਇਹ ਜਿਹੜਾ ਐਕਸ਼ਨ ਲੈਣ ਲੱਗੇ ਨੇ, ਮੈਂ ਤੇ ਕਹੂੰਗਾ ਇਦੋਂ ਕਿਤੇ ਵੱਧ ਸਖਤ ਐਕਸ਼ਨ ਜਿਹੜਾ ਉਹ ਲੈਣਾ ਚਾਹੀਦਾ। ਇਹ ਬੰਦਿਆਂ ਨੂੰ ਜਿਉਣ ਦਾ ਹੱਕ ਨਹੀਂ, ਖਤਮ ਕਰ ਦੇਣੇ ਚਾਹੀਦੇ ਹੈ,
ਸਰ, ਪੁਲਿਸ 'ਚ ਵੀ ਕਾਲੀਆਂ ਭੇਡਾਂ ਮੌਜੂਦ ਹੈ ਜਿਹੜਾ ਕਿ ਨਸ਼ਾ ਵਿਕਾਉਂਦੀਆਂ।
ਡਿਸਮਿਸ ਕਰਕੇ ਘਰ ਭੇਜਣਾ ਚਾਹੀਦਾ। ਜਿਹੜਾ ਬੰਦਾ ਚਾਹੇ ਉਹ ਸਿਆਸੀ ਲੀਡਰ ਹੈ, ਆ ਜਿਹੜੇ ਪਿੱਛੇ ਲੀਡਰ ਇਹਨਾਂ ਦੀ ਪੁਸ਼ਤ ਪਨਾਹੀ ਕਰਦੇ ਨੇ, ਉਹਨਾਂ ਖਿਲਾਫ ਵੀ ਐਕਸ਼ਨ, ਉਹਨਾਂ ਨੂੰ ਜੇਲ੍ਹ ਦਿਖਾਣੀ ਚਾਹੀਦੀ ਹੈ।
ਜੀ ਜੀ।
ਔਰ ਜਿਹੜੇ ਬੰਦੇ ਕੋਈ ਇਹਦਾ ਸਮਗਲਰ ਦੀ, ਕਿਸੇ ਚਿੱਟਾ ਵੇਚਣ, ਨਸ਼ੇ ਵੇਚਣ ਵਾਲੇ ਦੀ ਸਪੋਰਟ ਕਰਦਾ, ਉਹਨੂੰ ਬਿਲਕੁਲ ਉਹਨੂੰ ਪੋਲੀਟੀਕਲੀ ਖਤਮ ਕਰ ਦੇਣਾ ਚਾਹੀਦਾ।
ਚੀਮਾ ਸਾਹਿਬ, ਦੇਖਣ ਚ ਆਇਆ ਕਿ ਅੱਗੇ ਅਫਸਰਸ਼ਾਹੀ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਐਸਐਸਪੀ ਸੰਗਰੂਰ ਸ਼੍ਰੀ ਸਰਤਾਜ ਸਿੰਘ ਚਾਹਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਰਾਮਨਗਰ ਬਸਤੀ ਸੰਗਰੂਰ ਸ਼ਹਿਰ ਵਿੱਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਚੈਕਿੰਗ ਦੌਰਾਨ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਪੁਲਿਸ ਮੁਲਾਜ਼ਮਾਂ ਵੱਲੋਂ ਚੈਕਿੰਗ ਕੀਤੀ ਗਈ।
ਕੀ ਕਹਿਣਾ ਚਾਹੁੰਦੇ ਹੋ, ਅੱਜ ਸਰਚ ਆਪਰੇਸ਼ਨ ਚੱਲ ਰਿਹਾ ਯੁੱਧ ਨਸ਼ਿਆਂ ਦੇ ਵਿਰੁੱਧ, ਕੀ ਕਹਿਣਾ?
ਜੋ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ ਹੈ, ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਥੱਲੇ ਚੱਲ ਰਿਹਾ। ਕੱਲਾ ਇੱਥੇ ਸਰਚ ਆਪਰੇਸ਼ਨ ਨਹੀਂ ਚੱਲ ਰਿਹਾ, ਸਾਡੇ ਚਾਰ ਥਾਂ ਤੇ ਨਾਕੇ ਚੱਲਦੇ ਨੇ। ਉੱਥੇ ਸਾਨੂੰ ਵੱਡੀ ਸਫਲਤਾ ਸਾਨੂੰ ਪ੍ਰਾਪਤ ਹੋਈ ਹੈ। ਅਸੀਂ ਡਰੱਗਸ ਫੜੇ ਨੇ, ਡਰੱਗ ਸਮਗਲਰਸ ਫੜੇ ਨੇ, ਪੈਡਲਰਸ ਫੜੇ ਨੇ, ਉਹਨਾਂ ਦੇ ਬਣਦੀ ਕਾਰਵਾਈ ਕਰਾਂਗੇ। ਉਸੇ ਤਰ੍ਹਾਂ ਹੀ ਜਿਹੜਾ ਰਾਮਨਗਰ ਬਸਤੀ ਹੈ, ਹੌਟਸਪੌਟ ਹੈ, ਇਹਦੇ ਤੇ ਜਿਹੜੇ ਬੰਦਿਆਂ ਤੇ ਹੈਬਚੁਅਲ ਅਫੈਂਡਰਸ ਨੇ, ਮਤਲਬ ਕਈ ਕਈ ਐਫ ਆਈ ਆਰਸ ਦਰਜ ਨੇ ਉਹਨਾਂ ਤੇ ਕਮਰਸ਼ੀਅਲ ਦੀਆਂ ਤੇ ਹੋਰ, ਉਹਨਾਂ ਨੂੰ ਪ੍ਰੋਪਰ ਪਿੰਨ ਪੁਆਇੰਟ ਕਰਕੇ ਉਹਨਾਂ ਦੇ ਘਰਾਂ ਦੀ ਸਰਚ ਕੀਤੀ ਜਾ ਰਹੀ ਹੈ। ਤੁਸੀਂ ਦੇਖਿਆ ਕਈਆਂ ਨੇ ਘਰ ਬੰਦ ਕਰ ਲਏ, ਬਟ ਪ੍ਰੋਪਰ ਘਰ ਖੁਲਾ ਕੇ ਉਸ ਚੀਜ਼ ਨੂੰ ਚੈੱਕ ਕੀਤਾ ਜਾ ਰਿਹਾ। ਇੱਕ ਦੋ ਘਰ ਇਹੋ ਜਿਹੇ ਨੇ ਘਰ ਨੂੰ ਖੁੱਲਾ ਛੱਡ ਕੇ ਭੱਜ ਗਏ ਨੇ, ਉੱਥੇ ਵੀ ਪ੍ਰੋਪਰ ਵੀਡੀਓਗ੍ਰਾਫੀ ਕੀਤੀ ਜਾਊਗੀ। ਜਿਹੜੇ ਇੱਥੋਂ ਦੇ ਮੋਜ਼ਿਜ਼ ਬੰਦੇ ਨੇ, ਉਹਨਾਂ ਨੂੰ ਨਾਲ ਲੈ ਕੇ ਪ੍ਰੋਪਰ ਸਰਚ, ਲਾਅ ਨੂੰ ਪ੍ਰੋਪਰ ਫੋਲੋ ਕਰਾਂਗੇ।
ਪ੍ਰੋਪਰ ਸਰਚ ਕਰਾਂਗੇ ਔਰ ਜਿਹੜਾ ਬੰਦਾ ਲਾਅ ਨੂੰ ਆਪਣੇ ਹੱਥ 'ਚ ਲਏਗਾ ਜਾਂ ਈਜ਼ੀ ਮਨੀ ਕਮਾਉਣ ਲਈ ਸੁਸਾਇਟੀ 'ਚ ਡਰੱਗ ਨੂੰ ਫੈਲਾਏਗਾ ਔਰ ਇਸ ਕੋਹੜ ਨੂੰ ਵਿੱਚ ਵਧਾਏਗਾ, ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
ਇੰਸੀਡੈਂਟ ਜਿਹੜੇ ਨਾਕੇ ਲਗਾਏ ਗਏ ਨੇ ਜਾਂ ਜਿਹੜੀ ਚੈਕਿੰਗ ਚੱਲ ਰਹੀ, ਕੁਝ ਬਰਾਮਦ ਕੀਤਾ ਗਿਆ?
ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸਰ, ਬਿਲਕੁਲ ਬਰਾਮਦਗੀਆਂ ਹੋਈਆਂ ਨੇ, ਐਫ ਆਈ ਆਰਸ ਹੋ ਰਹੀਆਂ ਨੇ ਔਰ ਅੱਜ ਤੁਹਾਨੂੰ ਵਰਦੀ ਐਸ ਐਸ ਪੀ ਸਰਦਾਰ ਸਰਤਾਜ ਸਿੰਘ ਚਹਿਲ ਵੱਲੋਂ ਤੁਹਾਨੂੰ ਸ਼ਾਮ ਨੂੰ ਬਕਾਇਦਾ ਪ੍ਰੈਸ ਨੋਟ ਵੀ ਜਾਏਗਾ ਕਿ ਕਿੰਨੀਆਂ ਐਫ ਆਈ ਆਰਸ ਹੋਈਆਂ, ਕਿੰਨੀ ਬਰਾਮਦਗੀ ਕੀਤੀ। ਚਾਰ ਸਾਡੇ ਉੱਥੇ ਚੱਲ ਰਹੇ ਨੇ ਜੀ, ਆ ਪੰਜਵਾਂ ਇਹ ਸਰਚ ਆਪਰੇਸ਼ਨ ਚੱਲ ਰਿਹਾ ਜੀ।
ਕੀ ਕਹਿਣਾ ਚਾਹੁੰਦੇ, ਇੱਕ ਗੱਡੀ ਰੋਕੀ ਗਈ ਹੈ ਜੀ, ਪ੍ਰੋਪਰ ਤੌਰ ਤੇ ਬੜੀ ਡੂੰਘਾਈ ਨਾਲ ਚੈਕਿੰਗ ਚੱਲ ਰਹੀ ਸੀ।
ਦੇਖੋ ਜੀ, ਉਹ ਜਿਹੜੀ ਗੱਡੀ 'ਚ ਲੇਡੀ ਤੇ ਬੰਦਾ ਸੀਗੇ, ਉਹਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ, ਉਹ ਹੈਬਚੁਅਲ ਅਫੈਂਡਰਸ ਨੇ ਕਈ ਚੀਜ਼ਾਂ ਦੇ। ਉਹ ਵੀ ਸਾਡੇ ਜਿਹੜੀ ਪਬਲਿਕ ਦੁਆਰਾ ਇੱਕ ਇਨਫੋਰਮੇਸ਼ਨ ਜਨਰੇਟ ਹੋ ਰਹੀ ਹੈ ਸਾਨੂੰ, ਜਿਹੜੀ ਪਬਲਿਕ ਦੁਆਰਾ ਪਿੰਨ ਪੁਆਇੰਟ ਹੋ ਰਿਹਾ ਵੀ ਸਾਡੇ ਏਰੀਏ 'ਚ ਆਹ ਵੇਚਦਾ, ਉਹਨੂੰ ਸਾਰਿਆਂ ਨੂੰ ਕੋਲੈਬੋਰੇਟ ਕਰਕੇ ਉਹਨਾਂ ਬੰਦਿਆਂ ਦਾ ਪ੍ਰੀਵੀਅਸ ਰਿਕਾਰਡ ਦੇਖਦੇ ਹੋਏ proper pin point sir search ਹੋਏਗੀ। ਪਿੰਨ ਪੁਆਇੰਟ ਸਾਰਿਆਂ ਦੀ ਜਿਹੜੀ ਆਪਾਂ ਕਹਿੰਦੇ ਆ ਚਾਹੇ ਪਰਸਨਲ ਸਰਚ ਹੈ, ਸਾਰਾ ਚੀਜ਼ਾਂ ਕੀਤੀਆਂ ਜਾਣਗੀਆਂ। ਹੁਣ ਉਹਨਾਂ ਤੇ ਐਫ ਆਈ ਆਰ ਦਰਜ ਨੇ, ਪੁਲਿਸ ਪਾਰਟੀ ਰੇਡ ਤੇ ਆਈ ਹੈ ਔਰ ਉਹ ਗੱਡੀ ਭਜਾ ਕੇ ਲੈ ਕੇ ਜਾਣ, ਔਰ ਉਹਨਾਂ ਤੇ ਫਿਰ ਕਿਉਂ ਨਹੀਂ ਕਾਰਵਾਈ ਹੋਈ? ਬਣਦੀ ਕਾਰਵਾਈ ਵੀ ਹੋਏਗੀ ਔਰ ਪ੍ਰੋਪਰ ਸਰਚ ਵੀ ਹੋਊਗੀ। ਜੇ ਕੋਈ ਚੀਜ਼ ਮਿਲੇਗੀ ਉਹਨਾਂ ਕੋਲੋਂ ਐਫ ਆਈ ਆਰ ਵੀ ਦਾਂਗੇ।
ਇਸ ਮੁਹਿੰਮ ਰਾਹੀਂ ਕਿੰਨਾ ਕੁ ਫਰਕ ਲੱਗਦਾ ਸਰ?
ਤਾਂ ਫਰਕ ਲੋਕਾਂ 'ਚ ਕੌਨਫੀਡੈਂਸ ਬਿਲਡ ਹੁੰਦਾ ਜੀ। ਲੋਕ ਆਪ ਮੁਹਾਰੇ ਆਪ ਉੱਠ ਕੇ ਇੱਕ ਲੋਕ ਲਹਿਰ ਬਣ ਗਈ ਹੈ। ਉਹ ਲੋਕ ਲਹਿਰ, ਮੈਨੂੰ ਪੂਰੀ ਉਮੀਦ ਹੈ ਕਿ ਪੰਜਾਬੀਆਂ ਨੇ ਬੜੇ ਬੜੇ ਇਹਦੋਂ ਪਹਿਲਾਂ ਵੀ ਤਸੀਹੇ ਝੱਲੇ ਨੇ, ਬਹੁਤ ਚੀਜ਼ਾਂ ਫੇਸ ਕੀਤੀਆਂ ਨੇ। ਹਰ ਵਾਰੀ ਇੱਕ ਲੋਕ ਲਹਿਰ 'ਚ ਉੱਠ ਕੇ ਭਾਈਚਾਰੇ ਨੂੰ ਔਰ ਜੋ ਇੱਕ ਦੂਜੇ ਨਾਲ ਸਾਂਝਾ ਭਾਈਚਾਰੇ ਦਾ ਪਲੇਟਫਾਰਮ ਹੈ, ਹਮੇਸ਼ਾ ਪੰਜਾਬ ਉੱਭਰ ਕੇ ਉਹਦੇ ਤੇ ਆਉਂਦਾ ਰਿਹਾ, ਉਹਦੇ ਤੇ ਖਰਾ ਉਤਰਿਆ। ਔਰ ਮੈਨੂੰ ਹੁਣ ਵੀ ਪੂਰੀ ਉਮੀਦ ਹੈ ਕਿ ਲੋਕ ਇਸ ਸਾਰੀਆਂ ਕਾਰਵਾਈਆਂ ਤੋਂ ਖੁਸ਼ ਨੇ, ਸਾਨੂੰ ਇਨਫੋਰਮੇਸ਼ਨ ਦੇ ਰਹੇ ਨੇ ਔਰ ਅਸੀਂ ਵਚਨਬੱਧ ਹਾਂ ਲੋਕਾਂ ਦੀ ਲਈ ਡਿਊਟੀ ਕਰਨ ਲਈ। ਠੀਕ ਠੀਕ।
ਅੰਮ੍ਰਿਤਸਰ ਵਿੱਚ ਪਿਛਲੇ ਦਿਨੀ ਥਾਣਾ ਇਸਲਾਮਾਬਾਦ ਦੇ ਅਧੀਨ ਆਉਂਦੇ ਇਲਾਕੇ ਮੋਹਣੀ ਪਾਰਕ ਵਿੱਚ ਇੱਕ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਕਤਲ ਕਰ ਦਿੱਤਾ ਗਿਆ, ਜਿਸ ਦੇ ਚਲਦੇ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਅਧਿਕਾਰੀ ਮੌਕੇ ਤੇ ਪੁੱਜੇ ਤੇ ਜਾਂਚ ਸ਼ੁਰੂ ਕੀਤੀ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਏਡੀਸੀਪੀ ਵਿਸ਼ਾਲਜੀਤ ਨੇ ਦੱਸਿਆ ਕਿ ਪਿਛਲੇ ਦਿਨੀ ਸ਼ਾਮ ਨੂੰ ਥਾਣਾ ਇਸਲਾਮਾਬਾਦ ਦੇ ਮੋਹਣੀ ਪਾਰਕ ਵਿੱਚ ਇੱਕ ਕਾਰ ਤੇ ਸਵਾਰ ਹੋ ਕੇ ਪਤੀ ਪਤਨੀ ਜਾ ਰਹੇ ਸਨ, ਜਿਨ੍ਹਾਂ ਨੂੰ ਇੱਕ ਹੋਰ ਤੇਜ਼ ਸਵਾਰ ਹੋ ਕੇ ਆਏ ਨੌਜਵਾਨਾਂ ਵੱਲੋਂ ਹਥਿਆਰਾਂ ਦੇ ਨਾਲ ਹਮਲਾ ਕਰ ਮੌਤ ਦੇ ਘਾਟ ਉਤਾਰ ਦਿੱਤਾ।
ਪੰਜ ਤਰੀਕ ਨੂੰ ਸ਼ਾਮ ਨੂੰ ਕਰੀਬ ਸਾਢੇ ਚਾਰ ਪੰਜ ਵਜੇ ਇੱਕ ਇਨਸੀਡੈਂਟ ਰਿਪੋਰਟ ਹੋਈ ਸੀਗੀ, ਜਿਸ ਦੇ ਵਿੱਚ ਇੱਕ ਨੌਜਵਾਨ ਲਵਪ੍ਰੀਤ ਸਿੰਘ ਜਿਹੜਾ ਉਸ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਵਾਰ ਕਰਕੇ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ, ਜਿਸ ਤੇ ਉਸ ਦੀ ਘਰਵਾਲੀ ਬਲਜਿੰਦਰ ਕੌਰ ਦੇ ਬਿਆਨ ਦੇ ਉੱਤੇ ਸਾਡੇ ਵੱਲੋਂ ਮੁਕੱਦਮਾ ਨੰਬਰ ਸੱਠ ਅੰਡਰ ਸੈਕਸ਼ਨ ਇੱਕ ਸੌ ਤਿੰਨ, ਤਿੰਨ ਸੌ ਚੌਵੀ, ਇੱਕ ਸੌ ਇਕਾਨਵੇਂ ਤੇ ਇੱਕ ਸੌ ਨੱਬੇ ਬੀਐਨਐਸ ਦੇ ਵਿੱਚ ਜਿਹੜਾ ਦਰਜ ਕੀਤਾ ਗਿਆ। ਇਹ ਜਿਹੜਾ ਦੋਵਾਂ ਮੀਆਂ ਬੀਵੀ ਜਿਹੜੇ ਆ ਇੱਥੇ ਮੋਹਣੀ ਪਾਰਕ ਦੇ ਵਿੱਚ ਇੱਕ ਕਿਰਾਏ ਦੇ ਉੱਤੇ ਪੀਜੀ ਦੇ ਵਿੱਚ ਰਹਿ ਰਹੇ ਸਨ, ਜਿਸ ਤੇ ਤੁਰੰਤ ਕਾਰਵਾਈ ਕਰਦਿਆਂ ਮੁਕੱਦਮਾ ਰਜਿਸਟਰ ਕਰਕੇ ਜਿਹੜਾ ਇਸ ਦੀ ਇਸ ਨੂੰ ਟਰੇਸ ਕਰਨ ਲਈ ਸਾਡੇ ਵੱਲੋਂ ਉਪਰਾਲੇ ਕੀਤੇ ਗਏ, ਜਿਸ ਦੇ ਵਿੱਚ ਜਿਸ ਗੱਡੀ ਦੇ ਉੱਤੇ ਦੋਸ਼ੀਆਂ ਵੱਲੋਂ ਵਾਰਦਾਤ ਅੰਜਾਮ ਕੀਤੀ ਗਈ ਉਹ ਗੱਡੀ ਆਇਡੈਂਟੀਫਾਈ ਕੀਤੀ ਗਈ, ਪਲੱਸ ਜਿਹੜੇ ਦੋਸ਼ੀ ਨੇ ਜਿਨ੍ਹਾਂ ਵੱਲੋਂ ਵਾਰਦਾਤ ਕੀਤੀ ਗਈ ਉਹ ਸਾਰੇ ਆਇਡੈਂਟੀਫਾਈ ਕਰ ਲਏ ਗਏ ਨੇ, ਜਿਨ੍ਹਾਂ ਨੂੰ ਛੇਤੀ ਹੀ ਸਾਡੇ ਵੱਲੋਂ ਗ੍ਰਿਫਤਾਰ ਕਰ ਲਿਆ ਜਾਵੇਗਾ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਛੇ ਨਸ਼ਾ ਤਸਕਰ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੈਰੋਇਨ ਅਤੇ ਪੰਜਾਹ ਹਜ਼ਾਰ ਪੰਜ ਸੌ ਰੁਪਏ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤੇ ਗਏ। ਇਸ ਮੌਕੇ ਐਸਪੀ ਹਰਿੰਦਰ ਸਿੰਘ ਗਿੱਲ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਹੈ ਕਿ ਇਨ੍ਹਾਂ ਆਰੋਪੀਆਂ ਕੋਲੋਂ ਦੋ ਮੋਟਰਸਾਈਕਲ ਤੇ ਤਿੰਨ ਮੋਬਾਈਲ ਫੋਨ ਵੀ ਬਰਾਮਦ ਕੀਤੇ ਗਏ ਹਨ। ਪੁਲਿਸ ਅਧਿਕਾਰੀ ਨੇ ਕਿਹਾ ਹੈ ਕਿ ਇਹ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਇਸ ਕਿਸ ਕੋਲੋਂ ਹੈਰੋਇਨ ਮੰਗਵਾਉਂਦੇ ਸਨ ਤੇ ਅੱਗੇ ਕਿੱਥੇ ਸਪਲਾਈ ਕਰਦੇ ਸਨ।
ਇੱਕ ਅਭਿਆਨ ਚੱਲ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਅ, ਮਾਨਯੋਗ ਡੀਜੀਪੀ ਸਾਹਿਬ ਅਤੇ ਸਾਡੇ ਮਾਨਯੋਗ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ ਅਤੇ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਦੀਆਂ ਹਦਾਇਤਾਂ ਤੇ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ। ਜਿਹੜੇ ਐਸਐਚਓ ਘਰਿੰਡਾ ਤੇ ਐਸਐਚਓ ਲੋਪੋਕੇ ਨੇ ਜਿਹੜੀ ਆ ਦੋ ਮੁਕੱਦਮੇ ਦਰਜ ਕੀਤੇ ਆ। ਉਸ ਮੁਕੱਦਮਿਆਂ ਦੇ ਵਿੱਚ ਟੋਟਲ ਜਿਹੜੀ ਹੀਰੋਇਨ ਹੈਗੀ ਆ, ਉਹ ਸੱਤ ਕਿਲੋ ਪੰਜ ਸੌ ਅੱਠ ਗ੍ਰਾਮ ਹੀਰੋਇਨ ਜਿਹੜੀ ਆ ਬਰਾਮਦ ਹੋਈ ਆ ਔਰ ਇਹਦੇ ਵਿੱਚ ਜਿਹੜੇ ਟੋਟਲ ਛੇ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਆ ਜੀ।
ਸਰ, ਇਹ ਕੀ ਕਰਦੇ ਕੀ ਨੇ ਜੀ? ਕੀ ਕਿੱਥੋਂ ਕੀ ਮੋਡਸ ਆਪਰੈਂਡੀ ਸੀ ਇਹਨਾਂ ਦਾ?
ਇਹਦੇ ਜਿਹੜਾ ਦੱਸਣਾ ਵੀ ਜਿਹੜਾ ਮੁੱਖ ਅਫਸਰ ਘਰਿੰਡਾ ਵੱਲੋਂ ਜਿਹੜਾ ਅ, ਪਰਚਾ ਦਰਜ ਕੀਤਾ ਗਿਆ, ਇਹਦੇ ਵਿੱਚ ਦਿਲਬਾਗ ਸਿੰਘ ਉਰਫ ਜੱਜ ਪੁੱਤਰ ਸੇਮਾ ਸਿੰਘ ਅਤੇ ਅਰਸ਼ਦੀਪ ਸਿੰਘ ਉਰਫ ਅਰਸ਼ ਪੁੱਤਰ ਗੁਰਮੇਜ ਸਿੰਘ, ਇਹ ਪਿੰਡ ਡੱਲੇਕੇ, ਥਾਣਾ ਲੋਪੋਕੇ, ਅਤੇ ਸੈਮੁਅਲ ਮਸੀਹ ਸੈਮ ਪੁੱਤਰ ਜਸਪਾਲ ਸਿੰਘ, ਤੇ ਇਹ ਵਾਰਡ ਨੰਬਰ ਛੇ ਫਤਿਹਗੜ੍ਹ ਚੂੜੀਆਂ ਦਾ ਰਹਿਣ ਵਾਲਾ ਜੀ ਇਹ।
ਜੀ।
ਔਰ ਇਹ ਤਿੰਨ ਬੰਦੇ ਜਿਹੜੇ ਹੈਗੇ ਆ, ਇਹ ਪੰਜ ਕਿਲੋ ਹੀਰੋਇਨ ਦੇ ਨਾਲ ਜਿਹੜੀ ਬਰਾਮਦ ਇਹ ਇਹਨਾਂ ਕੋਲੋਂ ਕੀਤੀ ਗਈ ਆ।
ਸਰ, ਮਹਿਲਾ ਦਾ ਕੀ ਰੋਲ ਹੈ ਜੀ ਇਹਦੇ ਵਿੱਚ, ਜਿਹੜੀ ਮਹਿਲਾ ਫੜੀ ਗਈ ਹੈ ਜੀ?
ਸਰ, ਇਹ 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 ਨਹੀਂ ਨਹੀਂ ਮੈਂ ਨਾ ਦੂਜੇ ਕੇ ਦੂਸਰੇ ਕੇਸ ਚ ਹੋ।
ਹਾਂਜੀ, ਜਿਹੜਾ ਦੂਜਾ ਕੇਸ ਹੈ ਲੋਪੋਕੇ ਦਾ, ਲੋਪੋਕੇ ਵਾਲੇ ਕੇਸ ਦੇ ਵਿੱਚ ਜਿਹੜੇ ਇਹ ਇਹ ਦੋ ਭਰਾ ਹੈਗੇ ਆ, ਜੋਗਾ ਸਿੰਘ ਪੁੱਤਰ ਬਲਕਾਰ ਸਿੰਘ ਤੇ ਪੰਜਾਬ ਸਿੰਘ, ਤੇ ਇਹਨਾਂ ਦੀ ਜਿਹੜੀ ਅ, ਸਰਨਜੀਤ ਕੌਰ ਜਿਹੜੀ ਪਤਨੀ ਹੈਗੀ ਆ, ਜੋਗਾ ਸਿੰਘ ਦੀ ਪਤਨੀ ਆ। ਇਹਨਾਂ ਦਾ ਜਿਹੜਾ ਪਿੰਡ ਹੈਗਾ, ਪਿੰਡ ਗਾਗਰਮਲ, ਜਿਹੜਾ ਬਿਲਕੁਲ ਅ, ਅ, ਆਪਣੇ ਤਾਰਾਂ ਦੇ ਨਾਲ ਹੈਗਾ, ਔਰ ਇਹ ਡਰੋਨ ਰਾਹੀਂ ਉੱਥੇ ਹੀਰੋਇਨ ਆਪਣੇ ਖੇਤਾਂ ਦੇ ਵਿੱਚ ਸਟਾ ਕੇ ਔਰ ਉੱਥੋਂ ਹੀ ਇਹ ਗਾਂਹ ਸਪਲਾਈ ਕਰਦੇ ਸੀਗੇ, ਜਿਹੜੀ ਕਿ ਸੀਕ੍ਰੇਟ ਇਨਫੋਰਮੇਸ਼ਨ ਦੇ ਉੱਤੇ ਇਹਨਾਂ ਕੋਲੋਂ ਜਿਹੜੀ ਹੈਗੀ ਹੈ ਹੀਰੋਇਨ ਬਰਾਮਦ ਹੋਈ ਹੈਗੀ ਆ।
ਸਰ, ਕਿੰਨੀਆਂ ਕਿ ਇਹਨਾਂ ਦੇ ਵੱਲੋਂ ਸੁੱਟੀਆਂ ਗਈਆਂ ਡਰੋਨ ਦੇ ਰਾਹੀਂ, ਜਿਹੜੀ ਆਈ ਆ, ਅੱਗੇ ਕਿੱਦਾਂ ਸਪਲਾਈ ਕੀਤੀ ਗਈ?
ਉਹ ਉਹ ਹੁਣ ਮੁਕੱਦਮਾ ਦਰਜ ਕਰਕੇ ਅਸੀਂ ਇਹਨਾਂ ਨੂੰ ਅੱਜ ਮਾਨਯੋਗ ਕੋਰਟ 'ਚ ਪੇਸ਼ ਕਰਾਂਗੇ ਜੀ। ਇਹਨਾਂ ਦਾ ਸਫੀਸ਼ੀਐਂਟ ਰਿਮਾਂਡ ਲੈ ਕੇ ਅਗਲੀ ਤਫਤੀਸ਼ ਦੇ ਵਿੱਚ ਵੀ ਇਹਨਾਂ ਨੇ ਹੁਣ ਤੱਕ ਕਿੰਨੀ ਹੀਰੋਇਨ ਮੰਗਾਈ ਹੈ ਤੇ ਕਿੱਥੇ ਕਿੱਥੇ ਦਿੱਤੀ ਆ, ਔਰ ਬੈਕਵਰਡ ਜਿਹੜੇ ਫਾਰਵਰਡ ਲਿੰਕੇਜ ਹੈਗੇ ਆ, ਉਹਨਾਂ ਨੂੰ ਖੰਗਾਲਦੇ ਹੋਏ ਜਿਹੜੇ ਅਗਲੀ ਕਾਰਵਾਈ ਹੋਊਗੀ ਉਹ ਅਮਲ 'ਚ ਲਿਆਂਦੀ ਜਾਊਗੀ।
ਸਰ, ਦਿਲਬਾਗ ਸਿੰਘ ਜਿਹੜਾ ਦਿਲਬਾਗ ਸਿੰਘ ਅਰਸ਼ਦੀਪ ਜਿਹੜਾ।
ਅੰਮ੍ਰਿਤਸਰ ਵਿੱਚ ਪੁਲਿਸ ਵੱਲੋਂ ਕੀਤਾ ਗਿਆ ਐਨਕਾਊਂਟਰ। ਦੱਸਿਆ ਜਾ ਰਿਹਾ ਹੈ ਕਿ ਦੋਸ਼ੀ ਗੁਰਪ੍ਰੀਤ ਸਿੰਘ ਕਾਰਾਂ ਤੇ ਮੋਟਰਸਾਈਕਲਾਂ ਨੂੰ ਚੋਰੀ ਕਰਦਾ ਸੀ ਤੇ ਅੰਮ੍ਰਿਤਸਰ ਦੇ ਗੁਮਟਾਲਾ ਇਲਾਕੇ ਦੇ ਵਿੱਚ ਪੁਲਿਸ ਗੁਰਪ੍ਰੀਤ ਸਿੰਘ ਦੀ ਰਿਕਵਰੀ ਕਰਵਾਉਣ ਦੇ ਲਈ ਲੈ ਕੇ ਆਈ ਸੀ। ਰਿਕਵਰੀ ਦੌਰਾਨ ਗੁਰਪ੍ਰੀਤ ਸਿੰਘ ਵੱਲੋਂ ਪੁਲਿਸ ਦੀ ਫਾਇਰਿੰਗ ਹੋਈ, ਜਿਸ ਦੇ ਚਲਦਿਆਂ ਜੋ ਵੀ ਫਾਇਰਿੰਗ ਦੇ ਵਿੱਚ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ।
ਲਈ ਇਹਦੇ ਚ ਤਿੰਨ ਤਰੀਕ ਨੂੰ ਗੁਮਟਾਲੇ ਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਇੱਕ ਗੱਡੀ ਦੇ ਵਿੱਚੋਂ ਉਹਨਾਂ ਦੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਵੀ ਤੇ ਦੋ ਪਿਸਟਲ ਮਿਲੇ ਸੀ।
ਉਹਦੀ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਹੀ ਅਸੀਂ ਅੱਗੇ ਜਿਹੜਾ ਇਹ ਗੁਰਪ੍ਰੀਤ ਏਲੀਅਸ ਗੋਪੀ ਗੋਪੀ ਗੋਰਾ, ਗੁਰਪ੍ਰੀਤ ਏਲੀਅਸ ਗੋਰਾ, ਭਿੱਖੀਵਿੰਡ ਤਰਨਤਾਰਨ ਦਾ ਰਹਿਣ ਵਾਲਾ, ਇਹਨੂੰ ਕੱਲ ਗ੍ਰਿਫਤਾਰ ਕੀਤਾ। ਤੇ ਉਸ ਤੋਂ ਬਾਅਦ ਇਹਨੇ ਦੱਸਿਆ ਵੀ ਮੇਰੇ ਕੋਲ ਇੱਕ ਹੋਰ ਪਿਸਟਲ ਵੀ ਹੈਗਾ, ਕਿਉਂਕਿ ਪਹਿਲੇ ਵੀ ਦੋਨੋਂ ਬੜੇ ਸਫਿਸਟੀਕੇਟਡ ਪਿਸਟਲ ਸੀ। ਸੋ ਜਦੋਂ ਸਾਡੀ ਪੁਲਿਸ ਪਾਰਟੀ ਇਹਨੂੰ ਲੈ ਕੇ ਗਈ ਰਿਕਵਰੀ ਵਾਸਤੇ, ਉੱਥੇ ਇਹਨੇ ਜਿਹੜਾ ਪਿਸਟਲ ਸੀਗਾ ਦੱਬਿਆ ਹੋਇਆ, ਉਹਦੇ ਉਹ ਲੋਡਡ ਸੀ, ਉਹਦੇ ਤੋਂ ਇਹਨੇ ਫਾਇਰ ਕੀਤਾ ਪੁਲਿਸ ਪਾਰਟੀ ਤੇ, ਜਿਹਦੇ ਜਵਾਬੀ ਫਾਇਰ 'ਚ ਸਾਡੇ ਜਿਹੜੇ ਚੌਕੀ ਇੰਚਾਰਜ ਗੁਮਟਾਲਾ ਨੇ ਆਪਣੇ ਸਰਵਿਸ ਪਿਸਟਲ ਤੋਂ ਵਾਪਸ ਕੀਤਾ, ਜੋ ਉਹਦੇ ਲੱਗੀ, ਜਿਨ੍ਹਾਂ ਦੇ ਇੰਜਰਡ ਹੋਇਆ ਤੇ ਇਹਨੂੰ ਉੱਥੇ ਲੈ ਕੇ ਗਏ ਹਸਪੀਟਲ। ਇਹ ਜਿਹੜਾ ਗੈਂਗ ਹੈ, ਇਹਦੇ 'ਚ ਇੱਕ ਬੰਦਾ ਇਹਨਾਂ ਦਾ ਮੇਨ ਹੋਰ ਰਹਿੰਦਾ। ਪਹਿਲੇ ਦੋ ਬੰਦੇ ਦੋ ਪਿਸਟਲਾਂ ਨਾਲ ਤੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਨਾਲ ਫੜੇ ਗਏ ਸੀ। ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਹੁਣ ਹੋਰ। ਔਰ ਇਹਦੇ 'ਚ ਅੱਗੇ ਜਿਹੜੀ ਕਾਰਵਾਈ ਉਹ ਇਹ ਹੈਗੀ ਕਿ ਜਿਹੜਾ ਰਣਜੋਤ ਸਿੰਘ ਹੈਗਾ, ਰਣਜੋਤ ਹੀ ਹੈ ਨਾ, ਰਣਜੋਤ ਸਿੰਘ ਇਹਦਾ ਮੇਨ ਕਿੰਗ ਪਿਨ, ਉਹ ਉਹਦੀ ਗ੍ਰਿਫਤਾਰੀ ਬਾਕੀ ਹੈ। ਉਹ ਇਹਦੇ ਖਿਲਾਫ ਪਹਿਲਾਂ ਕੋਈ ਮੁਕੱਦਮੇ ਨਹੀਂ ਹੈ ਦਰਜ, ਪਰ ਰਣਜੋਤ ਸਿੰਘ ਦੇ ਕਹਿਣ ਤੇ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਉਹਦੇ ਨਾਲ ਜਾਂਦਾ ਰਿਹਾ। ਔਰ ਇਹ ਵੀ ਪਤਾ ਲੱਗਿਆ ਕਈ ਜਗ੍ਹਾ ਕਬਜ਼ੇ ਕੁਬਜ਼ੇ ਕਰਨ ਵੀ ਗਏ ਨੇ ਇਹ ਰੂਰਲ ਦੇ ਏਰੀਏ ਵਿੱਚ ਪਹਿਲਾਂ, ਔਰ ਉਸ ਦਿਨ ਵੀ ਜਦੋਂ ਘੇਰੇ ਗਏ, ਇਹ ਮੌਕੇ ਤੋਂ ਭੱਜ ਗਿਆ ਸੀ।
ਸਰ, ਇਹ ਇੱਕ ਜਿਹੜੀ ਗੱਡੀ ਕਿੱਥੋਂ ਚੁੱਕੀ ਸੀ ਇਹਨਾਂ ਨੇ ਇਹਨਾਂ ਨੇ
ਉਹ ਗੱਡੀ ਦਾ ਵੀ ਅਸੀਂ ਦੱਸ ਰਹੇ ਗੁਮਟਾਲਾ ਬਾਈਪਾਸ ਤੋਂ ਹੈਗੀ ਹੈ ਜੀ, ਉਹ ਵੀ ਰਿਕਵਰ ਹੋਈ ਹੈ। ਮੇਨ ਗੱਲ ਤਾਂ ਇਹ ਹੈ ਕਿ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਸਾਡੀ ਮਾਨਯੋਗ ਸੀਐਮ ਸਾਹਿਬ ਦੀ, ਉਹਦੇ ਤਹਿਤ ਪੁਲਿਸ ਜਿਹੜਾ ਅੱਛਾ ਕੰਮ ਕਰ ਰਹੀ ਹੈ। ਔਰ ਮੈਂ ਇਹਨੂੰ ਅੱਛੀ ਇਨਵੈਸਟੀਗੇਸ਼ਨ ਇਸ ਕਰਕੇ ਕਹਿਣਾ ਕਿ ਭਿੱਖੀਵਿੰਡ ਤੋਂ ਬੰਦਾ ਗ੍ਰਿਫਤਾਰ ਹੋ ਗਿਆ, ਜਿਹੜਾ ਕਿ ਉਸ ਦਿਨ ਦਾ ਤਿੰਨ ਤਰੀਕ ਦਾ ਭੱਜਿਆ ਹੋਇਆ ਸੀ।
ਸਰ, ਕਿੰਨੇ ਕੁ ਸਮਾਂ ਰਾਤ ਰਹੇ ਆ ਕੁਝ ਇਹਨਾਂ ਦੀ?
ਫਿਰੌਤੀ ਵਾਲੀ ਗੱਲ ਜੇ ਹੁਣ ਪੁੱਛਗਿੱਛ ਆਏਗੀ ਜੀ। ਪਹਿਲੇ ਜਿਹੜੇ ਮੁੰਡੇ ਫੜੇ ਗਏ ਸੀ, ਉਹ ਤੇ ਇਹ ਦੱਸਦੇ ਸੀ ਵੀ ਅਸੀਂ ਕ੍ਰਿਮੀਨਲ ਐਕਟੀਵਿਟੀਜ਼ ਦੇ ਵਿੱਚ ਕੰਮ ਕਰਦੇ ਰਹੇ, ਔਰ ਪਿਸਟਲ ਤੇ ਹੀਰੋਇਨ ਜਿਹੜੀ ਇਹਨਾਂ ਤੋਂ ਬਰਾਮਦ ਹੁੰਦੀ ਹੈ, ਸ਼ੋਅ ਕਰਦੀ ਹੈ ਕਿ ਦੋਨੋਂ ਕੰਮਾਂ 'ਚ ਇਹ ਸ਼ਾਮਲ ਸੀ, ਚਾਹੇ ਉਹ ਆਪਾਂ ਡਰੱਗ ਟ੍ਰੇਡ ਕਹੀਏ, ਚਾਹੇ ਆਰਗੇਨਾਈਜ਼ ਕ੍ਰਾਈਮ ਕਹੀਏ।
ਸਰ, ਕਿੰਨੇ ਵਜੇ ਦਾ ਸਮਾਂ ਹੋਏਗਾ ਰਾਤ ਜਿਹੜਾ ਐਨਕਾਊਂਟਰ ਹੋਇਆ ਜੀ?
ਬਾਰਾਂ ਤਾਂ ਸਰ, ਕਿਹੜਾ ਵੈਪਨ ਇਹਦੇ ਵੱਲੋਂ ਰੱਖਿਆ ਗਿਆ ਸੀ ਜੀ?
ਬਾਰਾਂ ਸੌ ਬਾਰਾਂ ਦੀ ਗੱਲ ਹੈ ਜੀ। ਇਹ ਬੱਤੀ ਬੋਰ ਪਿਸਟਲ ਹੈ ਜੀ ਆਪਣਾ, ਨੌਂ ਐਮ ਐਮ ਚੱਲਿਆ ਜਿਹੜਾ ਸਰਕਾਰੀ। Thank you.
Sir, ਤੁਸੀਂ ਕਹਿਣਾ ਕਿ ਇਹ ਕੁਝ ਹੋਰ ਵੀ ਜਗ੍ਹਾ ਦੇ ਉੱਤੇ ਇੰਨੇ ਜਿਹੜੀ ਰਿਕਵਰ ਕਰਨ ਗਿਆ, ਕੋਈ ਧਮਕਾਣ ਗਿਆ ਲੋਕਾਂ ਨੂੰ ਕੁਛ ਏਦਾਂ ਦੀ?
ਉਹ ਉਹ ਦੱਸਦੇ ਆ ਜੀ, ਉਹ ਇਹ ਦੱਸ ਰਹੇ ਸੀ, ਪਹਿਲੇ ਮੁੰਡਿਆਂ ਨੇ ਦੱਸਿਆ ਸੀ ਵੀ ਕਬਜ਼ੇ ਕੁਬਜ਼ੇ ਵੀ ਲੈਣ ਜਾਂਦੇ ਸੀ ਪਿਸਟਲ ਤੇ ਤੇ ਵੈਪਨ ਦੇ ਨਾਲ, ਵੀ ਅਸੀਂ ਤਰਨ ਤਾਰਨ ਤੋਂ ਆਏ ਆ।
ਅੱਛਾ ਜੀ।
ਰੂਰਲ ਦੇ ਏਰੀਏ 'ਚ ਕੋਈ ਕਾਰਵਾਈ ਇਹਨਾਂ ਦੀ ਨੋਟਿਸ 'ਚ ਆਈ ਹੈ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ।
ਹੋਰ ਵੀ ਹੋਰ ਵੀ ਕੋਈ ਸਾਥੀ ਹੈਗੇ ਨੇ ਇਹਦੇ?
ਇਹ ਜੀ ਮੈਂ ਤਾਂ ਦੱਸਿਆ ਰਣਜੋਤ ਸਿੰਘ ਹੀ ਮੇਨ ਹੈਗਾ ਇਹਨਾਂ ਦਾ ਕਿੰਗ ਪਿੰਨ, ਉਹ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਇਹ?
ਦੇਖੋ, ਜਿਹੜੇ ਉਹ ਰਣਜੋਤ ਹੋਣੀ ਤੇ ਪੁਰਾਣੇ ਕੰਮ 'ਚ ਲੱਗੇ ਹੀ ਹੋਏ, ਤਾਂ ਹੀ ਉਹ ਦੇਖੋ ਜੇ ਕਮਰਸ਼ੀਅਲ ਕੁਆਂਟੀਟੀ ਹੀਰੋਇਨ ਲਈ ਫਿਰਦੇ ਆ, ਸੋਫਿਸਟੀਕੇਟਡ ਵੈਪਨ ਲਈ ਫਿਰਦੇ ਆ, ਚੰਗੀ ਗੱਡੀ ਲਈ ਫਿਰਦੇ ਆ, ਤਾਂ ਮਤਲਬ ਸ਼ੋਅ ਹੀ ਕਰਦਾ ਕਿ ਉਹ ਕ੍ਰਾਈਮ ਪੁਰਾਣੇ ਉਸ 'ਚ ਲੱਗੇ ਹੋਏ ਆ ਇਸ involve.
ਠੀਕ ਹੈ sir, thank you.
Thank you ਭਾਜੀ।
ਬਠਿੰਡਾ ਦੇ ਮਾਡਲ ਟਾਊਨ ਵਿੱਚ ਟੀਵੀ ਟਾਵਰ ਤੇ ਨੇੜੇ ਕਾਰ ਸਵਾਰ ਜਦੋਂ ਸ਼ੋਰੂਮ ਵਿੱਚ ਕੱਪੜਾ ਖਰੀਦਣ ਲਈ ਗਿਆ ਤਾਂ ਬਾਹਰ ਖੜੀ ਕਾਰ ਨੂੰ ਸ਼ੀਸ਼ਾ ਤੋੜ ਕੇ ਚੋਰ ਤਿੰਨ ਲੱਖ ਦੀ ਨਕਦੀ ਲੈ ਕੇ ਫਰਾਰ ਹੋ ਗਏ ਤੇ ਚੋਰੀ ਦੀ ਇਹ ਸਾਰੀ ਘਟਨਾ ਉੱਥੇ ਲੱਗੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ।
ਅ, ਸਤਵਿੰਦਰ ਹੈ ਵੀਰੇ ਮੇਰਾ ਨਾਮ। ਅ,
ਅੱਛਾ, ਇਹ ਅ, ਘਟਨਾ ਜਿਹੜੀ ਹੋਈ ਹੈ ਜੀ, ਕੀ ਮਾਮਲਾ ਕੀ ਸੀ ਪੂਰਾ?
ਮੈਂ ਜਸਟ ਇੱਥੇ ਵਿਜੇ ਗਾਰਮੈਂਟ ਦੇ ਸਾਹਮਣੇ ਆਪਣੇ ਪੈਂਟ ਲੈਣ ਲਈ ਰੁਕਿਆ ਸੀਗਾ ਤੇ ਜਸਟ ਪੈਂਟ ਲਈ ਤੇ ਪੰਜ ਮਿੰਟਾਂ 'ਚ ਬਾਹਰ ਆ ਕੇ ਦੇਖਿਆ ਤੇ ਅ, ਬਾਰੀ ਖੋਲ੍ਹੀ ਤੇ ਦੇਖਿਆ ਵੀ ਸ਼ੀਸ਼ਾ ਟੁੱਟਿਆ ਹੋਇਆ।
ਜੀ।
ਉਸ ਤੋਂ ਬਾਅਦ ਕਾ- ਕੈਮਰੇ ਵਗੈਰਾ ਚੈੱਕ ਕੀਤੇ ਤੇ ਇਹ ਮ, ਪਤਾ ਲੱਗਿਆ ਚੋਰੀ ਦਾ ਜੀ। ਤੇ ਬੈਗ ਸੀਗਾ, ਬੈਗ ਦੇ ਵਿੱਚ ਮੇਰਾ ਨੀਅਰ ਅਬਾਊਟ ਤਿੰਨ ਕੁ ਲੱਖ ਰੁਪਈਆ ਸੀਗਾ ਜੀ।
ਕਿੰਨਾ ਕੁ ਕੈਸ਼?
ਹਾਂਜੀ।
ਕੀ ਕੰਮ ਕਰਦੇ ਆ ਜੀ ਇਹ?
ਸੀਮੈਂਟ ਤੇ ਰੇਤੇ ਬਜਰੀ ਦਾ ਕੰਮ ਹੈ ਜੀ ਆਪਣਾ, ਜੱਸੀ ਚੌਂਕ।
ਅੱਛਾ, ਤੁਸੀਂ ਇੱਥੇ ਅ, ਪੈਂਟ ਲੈਣ ਆਏ ਸੀ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਆ ਕੇ ਦੇਖਿਆ ਕਿੰਨੇ ਕੁ ਚਿਰ 'ਚ ਇਹ ਘਟਨਾ ਵਾਪਰ ਗਈ?
ਪੰਜ ਮਿੰਟ ਹੀ ਲੱਗੇ ਜੀ, ਮੈਂ ਕਹਿੰਦਾ ਹਾਲਾਤ ਹੀ ਦੇਖੋ ਤੁਸੀਂ, ਪੰਜ ਮਿੰਟ ਲੱਗੇ ਸਿਰਫ ਹੀ ਤੇ ਬਿਲਕੁਲ ਸਾਹਮਣੇ ਖੜੀ ਹੈ ਕਾਰ ਅ, ਦੁਕਾਨ ਦੇ।
ਕਿੰਨੇ ਬੰਦੇ ਸੀ ਇਹ ਜੀ ਉੱਥੇ ਜਿਹੜੇ ਆਏ?
ਕੈਮਰੇ ਵਿੱਚ ਫਿਲਹਾਲ ਵੀਰੇ ਇੱਕ ਹੀ ਦਿਖ ਰਿਹਾ, ਬਾਕੀ ਦੁਕਾਨਾਂ ਬੰਦ ਹੋ ਚੁੱਕੀਆਂ ਸੀਗੀਆਂ, ਸਵੇਰੇ ਪਤਾ ਚੱਲੇਗਾ ਜੀ।
ਅੱਛਾ, ਕੈਮਰਾ ਇਹ ਤੋੜਿਆ ਗਿਆ ਸ਼ੀਸ਼ਾ ਜੀ ਉਹ?
ਹਾਂਜੀ। ਸ਼ੀਸ਼ਾ ਤੋੜਿਆ ਗਿਆ ਜੀ।
ਅੱਛਾ, ਤੋੜਿਆ।
ਤਿੰਨ ਵਾਰ ਬੰਦੇ ਨੇ ਟਰਾਈ ਕੀਤੀ ਹੈ ਸ਼ੀਸ਼ਾ ਤੋੜਨ ਦੀ, ਤੀਸਰੀ ਵਾਰ ਤੋੜ ਕੇ ਲੈ ਗਿਆ ਹੈਗਾ।
ਕੀ ਕਹਿਣਾ ਚਾਹੋਗੇ, ਪੁਲਿਸ ਨੂੰ ਰਿਪੋਰਟ ਦਰਜ ਕਰਾਤੀ?
ਇਹੀ ਹੈ ਕਿ ਸਾਡੀ ਮਦਦ ਕੀਤੀ ਜਾਵੇ ਜੀ, ਰਿਪੋਰਟ ਦਰਜ ਹੋ ਗਈ ਹੈ ਜੀ। ਹਾਂਜੀ।
ਐ ਜੇ ਅਨਸਰਾਂ ਤੇ ਮਤਲਬ ਕੜੀ ਸ- ਅਹ ਮਤਲਬ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਕਾਰਵਾਈ ਹੋਣੀ ਚਾਹੀਦੀ ਹੈ।
ਜ਼ਰੂਰ ਮਿਲਣੀ ਚਾਹੀਦੀ ਹੈ ਵੀਰੇ, ਜਿਵੇਂ ਆਪਾਂ ਇਸ ਵੇਲੇ ਤੱਕ ਮਿਹਨਤ ਕਰਦੇ ਪਏ ਹਾਂ, ਤੁਸੀਂ ਮਿਹਨਤ ਕਰਦੇ ਪਏ ਹੋ, ਜੇ ਐਂ ਹੀ ਬੰਦੇ ਨੇ ਅਮੀਰ ਹੋਣਾ ਤਾਂ ਫਿਰ ਆਪਾਂ ਵੀ ਇਹੀ ਕੰਮ ਸ਼ੁਰੂ ਕਰ ਲੈਂਦੇ ਹਾਂ ਜੀ। ਸੌਖਾ ਕੰਮ ਹੈ ਜੀ। ਹੂੰ।
ਉਮੀਦ ਹੈ ਜੀ ਪੁਲਿਸ ਮਤਲਬ ਅਹ, ਜਿਹੜਾ ਕਰ
ਪੂਰੀ ਉਮੀਦ ਹੈ ਜੀ, ਆਪ ਸਰਕਾਰ ਤੇ ਪੂਰੀ ਉਮੀਦ ਹੈਗੀ ਹੈ। ਜੇ ਬੁਲਡੋਜ਼ਰ ਚਲਾ ਸਕਦੇ ਤੇ ਤਾਂ ਕੁਝ ਵੀ ਨਹੀਂ ਹੈਗਾ ਜੀ।
ਸੁਲਤਾਨਪੁਰ ਲੋਧੀ ਵਿੱਚ ਤੜਕੇ ਸਵੇਰੇ ਕੁੜੀ ਮੁੰਡੇ ਦੀ ਲਾਸ਼ ਪਵਿੱਤਰ ਕਾਲੀ ਵੇਈ ਵਿੱਚ ਸ਼ੱਕੀ ਹਾਲਾਤਾਂ ਵਿੱਚ ਪੁਲਿਸ ਨੂੰ ਬਰਾਮਦ ਹੋਈ ਅਤੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਦੀ ਮੋਰਚਰੀ ਵਿੱਚ ਰਖਵਾਇਆ ਗਿਆ। ਜਾਣਕਾਰੀ ਅਨੁਸਾਰ ਮ੍ਰਿਤਕ ਨੌਜਵਾਨ ਦੀ ਪਹਿਚਾਣ ਰਾਮ ਬਾਲਕ ਪੁੱਤਰ ਅਸ਼ੋਕ ਵਾਸੀ ਪਿੰਡ ਅਦਾਲਤ ਚੱਕ ਅਤੇ ਕੁੜੀ ਦੀ ਪਹਿਚਾਣ ਨੇਹਾ ਪੁੱਤਰੀ ਹੀਰਾ ਵਾਸੀ ਅਦਾਲਤ ਚੱਕ ਵਜੋਂ ਹੋਈ ਹੈ।
नाम है?
मेरा हीरा रविदास।
क्या घटना हुई है आपकी बेटी के साथ?
घटना हम तो बिहार गए थे और तीन रोज से चल दोनों दोनों न पता था। आज हम बिहार से आए, टिकट भी देखो, टिकट भी हमारे पास में है।
बॉडी कहाँ से बरामद हुई आज?
हम देखबो नहीं किए बॉडी, वो, वो भेजा बॉडी, वो देखे थे कहाँ था नहीं था।
वही में बरामद हुई है बॉडी आज?
हाँ जी।
ते कली बॉडी एक लड़की की भी बरामद हुई है साथ में?
नहीं, दोनों साथ था।
तो साथ से?
हाँ जी।
लड़की भी आपकी है?
नहीं, लड़का होना भी है।
लड़का उनका है।
हाँ जी।
कहाँ के निवासी हैं आप?
हम बिहार के जी।
क्या लव रिलेशन का कोई मामला था?
हम तो सर देखते नहीं किए, पर तीन रोज से न, न पता था। हम तो, तो बिहार से आज आए हैं।
क्या
अशोक कुमार।
क्या लगता है जिनकी आज डेथ हुई है, जिनकी बॉडी मिली है वहीं से?
वो मेरा लड़का था।
तो जो एक लड़की भी साथ में थे?
लड़की था, वो रिश्तेदारी में था वो।
रिश्तेदारी में क्या लगती थी लड़की?
मतलब ਵੱਡੇ ਭਰਾ ਦਾ ਸਾਲੀ ਸੀ।
साली थी।
ਹਾਂ।
तो इनका कोई लव रिलेशन था?
ਨਹੀਂ ਨਹੀਂ, ਕੋਈ ਲਵ ਰਿਲੇਸ਼ਨ ਨਹੀਂ, ਮਤਲਬ ਉੱਦਾਂ ਹਾਸੀ ਮਜ਼ਾਕ ਤਾਂ ਹੁੰਦਾ ਹੀ ਹੁੰਦਾ ਵਾ ਘਰਾਂ ਦੇ ਵਿੱਚ।
बॉडी कहाँ से बरामद हुई आज?
ਬਾਬੇ ਸੀਚੇ ਵਾਲੇ ਦਾ ਬਈ ਚ।
वही। लापता कितने दिन से थे?
ਸੋਮਵਾਰ।
सोमवार से लापता दोनों जने थे?
ਦੋਨੋਂ।
ਬਸ ਠੀਕ ਹੈ। ਹਾਂਜੀ ਸਰ, ਦੋ ਡੈੱਡ ਬੋਡੀ ਬਰਾਮਦ ਹੋਈ ਹੋਈ, ਕੀ ਕਾਰਵਾਈ ਕੀਤੀ ਜਾ ਤੁਹਾਡੇ ਵੱਲੋਂ?
ਹਾਂ, ਸੁਬਾਹ ਇਨਫੋਰਮੇਸ਼ਨ ਆਈ ਸੀਗੀ। ਮੌਕੇ ਤੇ ਐਸ ਸਾਹਿਬ, ਮੈਂ, ਹੋਰ ਟੀਮ ਉੱਥੇ ਮੌਕੇ ਤੇ ਗਈ ਸੀ। ਡੈੱਡ ਬੋਡੀਆਂ ਨੂੰ ਉਹ ਬਈ ਵਿੱਚੋਂ ਕੱਢਿਆ ਗਿਆ, ਕੱਢ ਕੇ ਉਹਦੀ ਫੋਟੋਗ੍ਰਾਫੀ ਕਰਕੇ ਉਹਨੂੰ ਮੋਰਚਰੀ ਵਿੱਚ ਰਖਾਇਆ ਗਿਆ। ਡਾਕਟਰਾਂ ਦਾ ਪੋਸਟਮਾਰਟਮ ਕਰਾ ਕੇ ਉਹਦੀ ਵਜ੍ਹਾ ਮੌਤ ਤੋਂ ਆਪਾਂ ਪਤਾ ਕਰ ਲਾਂਗੇ। ਕਾਰਵਾਈ ਪ੍ਰੋਸੀਡਿੰਗ ਚੱਲਦੀ ਪਈ ਹੈ।
ਮ੍ਰਿਤਕਾ ਦਾ ਨਾਮ ਕੀ ਸੀ?
ਮ੍ਰਿਤਕਾ ਦਾ ਨਾਮ ਹੈ ਨੇਹਾ ਜੀ ਤੇ ਜਿਹੜਾ ਲੜਕਾ ਹੈ ਰਾਮਪਾਲ ਹੈ ਜੀ ਉਹਦਾ ਨਾਮ।
ਤੇ ਕਿੱਥੋਂ ਨਿਵਾਸੀ ਸੀ?
ਇਹ ਨਿਵਾਸੀ ਅਦਾਲਤ ਸਕਦੇ ਤੋਂ ਜੀ। ਉਹਨਾਂ ਦੇ ਵਾਰਸ ਆ ਗਏ ਆ, ਉਹਨਾਂ ਦੇ ਬਿਆਨ ਲਿਖ ਕੇ ਜੋ ਕਾਰਵਾਈ।
ਘਟਨਾ ਕਿਵੇਂ ਵਾਪਰੀ, ਕੋਈ ਜਾਣਕਾਰੀ ਹੈਗੀ?
ਅਜੇ ਫਿਲਹਾਲ ਇਹਦੇ ਬਾਰੇ ਕੋਈ ਨਹੀਂ, ਤਫਤੀਸ਼ ਚੱਲ ਰਹੀ ਹੈ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।